ਚੱਪਣ ਕੱਦੂ ਟਿੰਡੇ ਹੁੰਦੇ, ਚੱਪਣ ਕੱਦੂ ਤਾਂ ਹੁੰਦੇ ਆ ਆਪਣੇ ਚੱਪਣਾਂ ਵਾਂਗੂ ਬਣੇ ਹੁੰਦੇ, ਉਸੇ ਤਰ੍ਹਾਂ ਗੋਲ ਬਣੇ ਹੁੰਦੇ ਆ।
ਹਾਂ।
ਜੇ ਟਿੰਡੋ ਹੁੰਦੀ ਹੈ, ਉਹ ਦੇਸੀ ਟਿੰਡੋ ਵੱਜਦੀ ਹੈ, ਟਿੰਡੋ ਹੁੰਦੀ ਹੈ ਉਹ।
ਦੋਸਤੋ, ਇਹ video ਕੋਈ ਜ਼ਿਆਦਾ ਪੁਰਾਣੀ ਨਹੀਂ, ਵੱਧ ਤੋਂ ਵੱਧ ਕੋਈ 10-12 ਦਿਨ ਪੁਰਾਣੀ ਹੋਊਗੀ। ਤੇ ਇਹ video ਤੋਂ ਬਾਅਦ ਵੀ ਮੈਨੂੰ ਚਾਚਾ ਮਿਲਿਆ ਇਸੇ ਦੁਕਾਨ 'ਤੇ ਕੋਈ ਹਫ਼ਤਾ ਕੁ ਪਹਿਲਾਂ, ਤੇ ਜਿਵੇਂ ਸ਼ਾਮ ਨੂੰ ਗੱਲਾਂ ਬਾਤਾਂ ਕਰੀ ਜਾਂਦੇ ਹਾਂ ਤੇ ਤੜਕੇ ਖਬਰ ਆਉਂਦੀ ਹੈ, ਬਹੁਤ ਮੰਦਭਾਗੀ, ਚਾਚਾ ਜੀ ਨਹੀਂ ਰਹੇ। ਤੇ ਬੜਾ ਦੁੱਖ ਲੱਗਿਆ ਆਹ video ਵੇਖ ਕੇ ਵੀ। ਮੈਂ ਬੋਲਦਾ ਬੋਲਦਾ ਮਤਲਬ ਦੋ ਤਿੰਨ ਵਾਰੀ emotional ਹੋ ਗਿਆ ਵੀ ਬੰਦੇ ਦਾ ਇੱਕ ਮਿੰਟ ਦਾ ਭਰੋਸਾ ਨਹੀਂ। ਦੇਖ ਲਓ, ਵਧੀਆ ਇੱਥੇ ਗੱਲਾਂ ਬਾਤਾਂ ਕਰੀ ਗਿਆ ਤੇ ਉਦੋਂ ਇੱਕ ਦਿਨ ਪਹਿਲਾਂ ਵੀ ਚਾਚਾ ਵਿਚਾਰਾ ਵਧੀਆ ਗੱਲਾਂ ਬਾਤਾਂ ਕਰੀ ਗਿਆ। ਉਦੋਂ ਵੀ ਸਬਜ਼ੀ ਪਿੱਛੇ ਹੀ ਮੈਂ ਆਇਆ ਸੀ ਪ੍ਰੇਮ ਬਾਈ ਦੀ ਦੁਕਾਨ 'ਤੇ। ਤੇ ਦੇਖ ਲਓ ਵੀ ਬੰਦੇ ਦੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਮਿੰਟੋ ਮਿੰਟੀ ਪਤਾ ਨਹੀਂ ਕੀ ਹੋ ਜਾਂਦਾ ਹੈ। ਤੇ ਬਸ ਹੁਣ ਤਾਂ ਡਰ ਹੀ ਲੱਗਦਾ ਹੈ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਸਾਰੇ ਹੱਸਦੇ ਵਸਦੇ ਰਹਿਣ। ਤੇ ਮੈਂ ਤਾਂ ਇਹੀ ਕਹਿਣਾ ਭਾਈ, ਕਦੇ ਕਿਸੇ ਦਾ ਕੋਈ ਦਿਲ ਨਾ ਦੁਖਾਇਆ ਕਰੋ। ਤੇ ਹੁਣ ਤਾਂ ਅੱਜ ਕੱਲ੍ਹ ਸਮਾਂ ਹੀ ਇਹੋ ਜਿਹਾ ਹੈ, ਇੱਕ ਮਿੰਟ ਦਾ ਭਰੋਸਾ ਨਹੀਂ ਕਿਸੇ ਦਾ। ਸਾਰਿਆਂ ਨਾਲ ਬਣਾ ਕੇ ਰੱਖਿਆ ਕਰੋ, ਛੋਟੀ ਜ਼ਿੰਦਗੀ ਹੈ, ਕੀ ਮਿਲਦਾ ਆਪਾਂ ਨੂੰ ਇੱਕ ਦੂਜੇ ਨਾਲ ਲੜ ਕੇ। ਸਾਰਿਆਂ ਨਾਲ ਪਿਆਰ ਦੀ ਸਾਂਝ ਪਾਈਏ ਆਪਾਂ ਤੇ ਵਧੀਆ ਯਾਦ ਕਰਨ ਦੁਨੀਆ, ਹਰੇਕ ਕੋਈ ਹੱਸ ਕੇ ਬੁਲਾਵੇ ਆਪਾਂ ਨੂੰ। ਕੀ ਫਾਇਦਾ ਐਵੇਂ ਕਰੋੜ ਦੀ ਜ਼ਿੰਦਗੀ ਜਿਉਣ ਦਾ। ਅੱਜ ਕੱਲ੍ਹ ਲੋਕਾਂ ਦੇ ਮਨਾਂ 'ਚ ਬਹੁਤ ਕਰੋੜ ਹੈ, ਤੁਹਾਡੇ ਮੂੰਹ 'ਤੇ ਹੋਰ ਹੈ, ਪਿੱਠ ਪਿੱਛੇ ਤੁਹਾਡੇ ਹੋਰ ਹੈ, ਤੇ ਇੱਕ ਮਿੰਟ 'ਚ ਹੀ ਬੰਦਾ ਘੁੱਕ ਜਾਂਦਾ। ਤਾਂ ਕਰਕੇ ਛੱਡੋ ਇਹਨਾਂ ਗੱਲਾਂ ਨੂੰ, ਇੱਕ ਜ਼ਿੰਦਗੀ ਮਿਲਦੀ ਹੈ, ਉਹਨੂੰ ਹੱਸ ਕੇ ਵਧੀਆ ਇੰਜੋਏ ਕਰਕੇ ਬਤੀਤ ਕਰੀਏ, ਸਾਰਿਆਂ ਨਾਲ ਪਿਆਰ ਕਰੀਏ ਤੇ ਸਭ ਨੂੰ ਹੱਸ ਕੇ ਬੁਲਾਈਏ ਆਪਾਂ। ਬਾਕੀ ਪਰਮਾਤਮਾ, ਮੈਂ ਤਾਂ ਇਹੀ ਅਰਦਾਸ ਕਰਦਾ ਵੀ ਸਾਰੇ ਵਧੀਆ ਹੱਸਦੇ ਵਸਦੇ ਰਹੋ, ਕਿਸੇ ਨੂੰ ਕੁਛ ਨਾ ਹੋਵੇ ਯਾਰ। ਜਾਣ ਵਾਲੇ ਨੇ ਚਲੇ ਜਾਣਾ, ਪਰ ਉਹਦੇ ਪਰਿਵਾਰ 'ਤੇ ਕੀ ਬੀਤਦੀ ਹੈ, ਉਹਦੇ ਮਾਂ ਪਿਓ 'ਤੇ ਕੀ ਬੀਤਦੀ ਹੈ, ਉਹਦੇ ਬੱਚਿਆਂ 'ਤੇ ਕੀ ਬੀਤਦੀ ਹੈ, ਇਹ ਤਾਂ ਉਹਦੇ ਪਰਿਵਾਰ ਨੂੰ ਹੀ ਪਤਾ ਹੈ। ਤੇ ਤਾਂ ਕਰਕੇ ਕੋਸ਼ਿਸ਼ ਕਰਿਆ ਕਰੋ ਵੀ ਹਰ ਇੱਕ ਨੂੰ ਹੱਸ ਕੇ ਬੁਲਾਈਏ ਆਪਾਂ ਤੇ ਕਿਸੇ ਨਾਲ ਨਫ਼ਰਤ ਨਾ ਰੱਖੀਏ ਤੇ ਦਿਲਾਂ 'ਚ ਵੀ ਪਿਆਰ ਰਵੇ ਜਿਵੇਂ ਜ਼ਬਾਨ 'ਤੇ ਪਿਆਰ ਹੈ। ਬਹੁਤ ਅੱਜ ਮਨ ਦੁਖੀ ਹੋਇਆ। ਹਾਂਜੀ ਦੋਸਤੋ, ਤੁਸੀਂ video ਤਾਂ ਵੇਖ ਹੀ ਲਈ ਤੇ ਕਿੰਨਾ ਜ਼ਿਆਦਾ ਬੰਦੇ ਦਾ ਮਨ ਦੁਖੀ ਹੁੰਦਾ ਹੈ। ਇੱਕ ਬੰਦਾ ਤੁਹਾਡੇ ਅੱਖਾਂ ਸਾਹਮਣੇ ਹੁੰਦਾ ਹੈ ਤੇ ਪਤਾ ਹੀ ਨਹੀਂ ਲੱਗਦਾ ਕਦੋਂ ਕੀ ਹੋ ਜੇ। ਤੇ ਮੈਂ ਹੁਣ ਬਾਈ ਪ੍ਰੇਮ ਕੋਲੇ ਆਏ ਸੀ, ਅਸੀਂ ਗੱਲਾਂ ਹੀ ਕਰੀ ਜਾਂਦੇ ਸੀ ਹੁਣ ਦੋਨੇ ਭਰਾ ਵੀ ਬੰਦੇ ਦਾ ਕੋਈ ਵਸਾਹੀ ਨਹੀਂ, ਮਿੰਟ ਦਾ ਹੀ ਨਹੀਂ ਭਰੋਸਾ। ਮੈਂ ਇਹੀ ਅਰਦਾਸ ਕਰਦਾ ਪਰਮਾਤਮਾ ਅੱਗੇ ਵੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਚਾਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਗਾਂਹ waheguru ਪਰਿਵਾਰ ਤੇ ਮਿਹਰ ਬਣਾਈ ਰੱਖੇ ਸੱਚੇ ਪਾਤਸ਼ਾਹ। ਬਸ ਹੋਰ ਕੀ ਕਹੀਏ ਯਾਰ, ਬਹੁਤ ਮਨ ਦੁਖੀ ਹੈ। ਜਿਵੇਂ ਕਿ ਮੈਂ ਦੱਸਿਆ ਵੀ ਮੈਂ ਪ੍ਰੇਮ ਨਾਲ ਗੱਲਾਂ ਕਰੀ ਜਾਂਦਾ ਸੀ, ਪ੍ਰੇਮ ਕਹਿੰਦਾ ਕਿ ਜਿੱਦਣ ਵੀ ਇਹ ਕੰਮ ਹੋਇਆ ਉਦੋਂ ਮਤਲਬ 8:30 ਵਜੇ ਜਿਵੇਂ ਚਾਚਾ ਸਬਜ਼ੀ ਲੈ ਕੇ ਗਿਆ ਤੇ ਉਦੋਂ ਘੰਟੇ ਡੇਢ ਘੰਟੇ ਬਾਅਦ ਵੀ ਜੋ ਪਰਮਾਤਮਾ ਨੂੰ ਮਨਜ਼ੂਰ।
ਤੇ ਬਸ ਆਈਂ ਆ, ਤੁਹਾਡੇ ਸਾਹਮਣੇ ਹੀ ਆ ਕੀ ਹਾਲਾਤ ਹੁੰਦੇ ਅੱਜ ਕੱਲ੍ਹ। ਤੇ ਇਹ ਨਾ ਬਹੁਤ ਥਾਵਾਂ ਤੇ ਮੈਂ ਚੀਜ਼ਾਂ ਵੇਖੀਆਂ ਵੀ ਬੰਦੇ ਨੂੰ ਇੱਕਦਮ ਹੀ ਕੁਝ ਹੋ ਜਾਂਦਾ। ਭਾਵੇਂ ਤੁਸੀਂ ਹੁਣ ਖਬਰਾਂ ਸੁਣਦੇ ਹੋਵੋਗੇ ਕੈਨੇਡਾ ਦੀ ਜਾਂ ਕਿਸੇ ਹੋਰ ਮੁਲਕਾਂ ਦੀ, ਵੀ ਛੋਟੇ ਛੋਟੇ ਜਿਹੜੇ ਬੱਚੇ ਜਿਵੇਂ 25-25 ਸਾਲਾਂ ਦੇ, 26-26 ਸਾਲਾਂ ਦੇ ਮੁੰਡੇ, ਉਹਨਾਂ ਨੂੰ ਹੀ ਹੋਈ ਜਾਂਦਾ ਇੱਕਦਮ, ਪਤਾ ਨਹੀਂ ਸਾਇਲੈਂਟ ਅਟੈਕ ਆਦੇ ਜਾਂ ਪਤਾ ਨਹੀਂ ਕੀ ਆਦੇ, ਮੈਨੂੰ ਤਾਂ ਪਤਾ ਨਹੀਂ। ਸੁਣਦੇ ਆ ਵੀ ਇੱਕਦਮ ਹੀ ਪਤਾ ਲੱਗਦਾ ਵੀ ਆਹ ਕੰਮ ਹੋ ਗਿਆ, ਵੀ ਬੰਦੇ ਨੂੰ ਹਸਪੀਟਲ ਜਾਣ ਦਾ ਮੌਕਾ ਵੀ ਨਹੀਂ ਮਿਲਦਾ ਤੇ ਉਹਦੀ ਬਸ ਐਂ ਹੋ ਜਾਂਦਾ। ਤੇ ਹੁਣ ਪਤਾ ਨਹੀਂ ਆਉਣ ਵਾਲੇ ਸਮੇਂ 'ਚ ਕੀ ਕੁਛ ਹੋਣਾ, ਕੀ ਕੁਛ ਨਹੀਂ ਹੋਣਾ। ਤਾਂ ਕਰਕੇ ਮੈਂ ਤਾਂ ਤੁਹਾਨੂੰ ਇਹੀ ਆਹਨਾ ਭਾਈ, ਆਪਦਾ ਵਧੀਆ ਹੱਸ ਕੇ ਜ਼ਿੰਦਗੀ ਬਤੀਤ ਕਰੋ, ਕਦੇ ਕਿਸੇ ਨੂੰ ਮਾੜਾ ਨਾ ਬੋਲੋ ਤੇ ਸਭ ਨਾਲ ਜਿਹੜਾ ਪਿਆਰ ਬਣਾ ਕੇ ਰੱਖੋ। ਬਾਕੀ ਰੱਬ ਰਾਖਾ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਸਹੀ ਸਲਾਮਤ ਰੱਖੇ, ਜਿਉਂਦੇ ਰਹੋ, ਵਸਦੇ ਰਹੋ।